ਆਂਦੀ ਤੇ ਰਹੀ ਆ, ਮੈਂ ਪੁੱਛਦੀ ਵੀ ਰਹੀ ਆ ਵੀ ਤੂੰ ਆਇਆ ਨਹੀਂ ਆਇਆ, ਮੈਂ ਆਉਂਦੀ ਰਹੀ।
ਕਿ ਮੁੰਡੇ ਨੂੰ ਪਹਿਨਣਾ ਹੈ। ਰੋਜ਼ ਦਿਹਾੜੀ ਜੁੱਤੀਆਂ ਲੈਣ ਆ ਜਾਂਦੀ ਆ ਤੇ ਪਸੰਦ ਤੈਨੂੰ ਕੁਛ ਆਉਂਦਾ ਨਹੀਂ ਹੈ।
ਪਸੰਦ ਕੀ ਹੋਣਾ ਥੋੜੀਆਂ ਦਾ।
ਦੁਕਾਨ ਵਾਲਿਆਂ ਨੂੰ ਵਿਚਾਰਿਆਂ ਨੂੰ ਤੂੰ ਪਜਲ ਕੀਤਾ ਵਾ। ਆਹ ਸੋਹਣੀ ਆ ਨੀ ਪਰਮਜੀਤ, ਆਹ ਘੈਂਟ ਆ।
ਪਰ ਆਹ ਨਹੀਂ ਨਾ ਉੱਤੇ ਹੋਣੇ ਚਾਹੀਦੇ ਆ ਵਾਲੇ।
ਜੁੱਤੀਆਂ ਵਿਖਾਓ ਵਧੀਆ ਜੀਆਂ ਕੁੜੀ ਨੂੰ, ਇਹਨੂੰ ਜੁੱਤੀਆਂ ਨਹੀਂ ਪਸੰਦ ਆਉਂਦੀਆਂ।
ਇਹ ਸਹੀ ਹੈ।
ਹਾਂ ਹਾਂ ਸੋਹਣੀ ਆ ਨਾ, ਪਰ ਇਹਦੇ ਵੀ ਉਹ ਥੱਲੇ ਜਿਹੜੇ ਲੱਗਾ ਹੋਇਆ ਥੱਲਾ ਇਹਦੇ ਨਾਲ ਦਾ, ਆਹ ਜਿਹੜੀ ਆਹ ਦਸ ਦਿਨ ਨਹੀਂ ਕੱਢੀ ਜੁੱਤੀ ਆਹ ਵਾਲੀ, ਮਸਾਂ ਹੀ ਦਸ ਦਿਨ ਇਹਨੂੰ ਪਾਇਆ ਹੋਣਾ।
ਇਹ ਵੀ ਉੱਡ ਜਾਣੀ। ਉਹੀ ਚੀਜ਼ ਹੈ ਉਹ, ਆ ਵੇਖ, ਇਹ ਚੀਜ਼ ਉਹੀ ਹੈ।
ਦਿਖਾ ਮੈਨੂੰ।
ਉਹੀ ਹੈ। ਇਹ ਚੀਜ਼ ਇਹੀ ਹੈ।
ਹੂੰ ਉਹੀ, ਪਰ ਮੈਨੂੰ ਲੱਗਦਾ ਨਹੀਂ ਵੀ ਇਹ ਚੀਜ਼ ਖਰਾਬ ਹੋਊਗੀ। ਲੱਗਦਾ ਨਹੀਂ ਮੈਨੂੰ ਇਹ ਚੀਜ਼ ਖਰਾਬ ਹੋਊਗੀ, ਸੋਹਣੀ ਆ।
ਨਹੀਂ,
ਆਹ ਨਹੀਂ ਆਪਾਂ ਲੈ ਗਏ ਇਹਦੇ ਨਾਲ ਦੀਆਂ।
ਇਹ ਨਹੀਂ ਖੜਨੀ। ਸਤਿ ਸ਼੍ਰੀ ਅਕਾਲ ਭਾਜੀ।
ਪਹੁੰਚ ਰਹੇ हैं
ਦੁਕਾਨ ਮਾਲਕ।
ਦੁਕਾਨ ਮਾਲਿਕ। ਇਹਨਾਂ ਨੇ ਕਹਿਣਾ ਇਹਨਾਂ ਨੇ ਦੁਖੀ ਕਰ ਮਾਰਿਆ, ਜੁੱਤੀਆਂ ਲੈਣ ਆਉਂਦੇ ਜੁੱਤੀ।
ਹਾਂ, ਇਹ ਜਾਈਓ।
ਛੇਤੀ ਕਰ ਬੋ, ਛੇਤੀ, ਹੋਰ ਕੋਈ ਡਿਜ਼ਾਈਨ ਵਿਖਾ,
ਹਾਂ, ਫਰੈਸ਼ ਇੱਕ ਨਾ
ਭਾਈ ਦਿਖਾਓ ਜੁੱਤੀ,
ਕੋਈ ਸਲੀਪਰ
ਕੁਲਦੀਪ ਕੋ
ਦਿਖਾਓ ਜਲਦੀ ਕਰੋ ਵਧੀਆ।
ਟਾਈਪ ਵਿਖਾ ਕੋਈ ਛੇਤੀ।
ਜਾ ਲੈ ਕੇ
ਉਹਨਾਂ ਨੂੰ ਨਹੀਂ ਪਸੰਦ ਆਉਣੀ ਜੁੱਤੀ, ਜੁੱਤੀ ਕਿਆ ਪਸੰਦ ਕਰਨੀ ਹੈ।
ਕਿੰਨੇ ਭੇਜ
ਹਾਂ,
ਦੇਖੋ ਜੀ।
ਜੁੱਤੀ ਲਈਏ ਤੇ ਚੱਲੀਏ। ਵੇਖਦੇ ਆ ਕੁੜੀ ਨੂੰ ਹੁਣ ਕਿਹੜੀ ਜੁੱਤੀ ਪਸੰਦ ਆਉਂਦੀ ਹੈ।
ਇਹਦੇ ਨਾਲ ਦਾ ਸੇਮ ਜੀ ਮਿਲੇਗਾ, ਸੇਮ।
ਕਿੰਨਾ ਪਿਆਰਾ ਪੀਸ ਯਾਰ,
ਹਾਂ, ਆ ਲਵੈਂਡਰ ਹੀ ਹੈ, ਠੀਕ ਆ। ਹਾਂਜੀ, ਲਵੈਂਡਰ।
ਹਨਾ?
ਹਾਂ, ਇਹ ਵੀ ਨਾਲ ਹੀ ਲੈ ਹਾਂਜੀ। ਤੇ ਇੱਕ ਹੋਰ ਚੀਜ਼ ਜੀ। ਹਾਂਜੀ, ਤੇ ਆ ਲੈ ਇਹ ਤੇ ਪਾ ਦਿਓ।
ਚਲੋ ਪਰਮਜੀਤ ਲੈ ਲੈ ਜੁੱਤੀ, ਫਿਰ ਵੇਖਦੇ ਆ।
ਸਰ ਕਹਿੰਦੇ ਕਿ ਤੁਹਾਡਾ ਫੋਨ ਨਹੀਂ ਲੱਗ ਰਿਹਾ ਤੇ ਪ੍ਰੋਬਲਮ ਆਈ।
ਇੱਕ ਇਹ ਸੇਮ ਤੇ ਇੱਕ ਆਹ ਚੀਜ਼।
ਮੈਂ ਕਿਹਾ ਜਦੋਂ ਮੈਂ ਕੱਲ ਮੈਡਮ ਨਾਲ ਗੱਲ ਕਰ ਲਈ ਤੇ ਫਿਰ
ਹੂੰ ਉਹਦੇ ਕੋ ਮੈਨੂੰ ਕੀ ਪੱਕਾ ਇੱਕ ਕੁਲਦੀਪ ਕੋਲ ਉਹਦੀ ਕੋਲ ਸੇਮ ਚਾਹੀਦੀ ਮਾਇਆ।
ਉਹ ਨਹੀਂ ਭਰਾ, ਉਹ ਨਹੀਂ।
ਹਾਲੇ ਜੀ ਨਹੀਂ ਹੈਗੀ
ਇੰਨਾ ਢੇਰ ਲਾਤਾ ਪਰ ਇਹਨੂੰ ਕੋਈ ਜੁੱਤੀ ਨਹੀਂ ਪਸੰਦ ਆਉਣੀ।
ਸਲੀਪਰ ਚਾਹੀਦੀ।
ਬੀਬੀਆਂ ਬੀ-
ਸੋਹਣ ਪੁਣਾ ਨਹੀਂ ਵੇਖਣਾ ਚਾਹੀਦਾ।
ਹਾਂ ਹਾਂ।
ਬੀਬੀਆਂ ਜੀਆਂ ਵਾਲੀ ਨਹੀਂ ਨਾ ਲੈਣੀ।
ਸਵੇਰ ਦਾ ਵਲੌਗ ਸਟਾਰਟ ਕੀਤਾ, ਕੰਟੀਨਿਊ ਹੁਣ ਕਰਨ ਦੇ। ਡਿਊਟੀ ਤੋਂ ਟਾਈਮ ਓਵਰ ਕਰਕੇ ਘਰੋਂ ਹੋ ਆਏ ਆ।
ਹੈਲੋ, ਆਹ ਚੀਜ਼ ਇਦਾਂ ਵਧੀਆ ਹੈ, ਇਹ ਲੈਦਰ ਹੀ ਆਈਟਮ ਸਗੋਂ।
ਪਰਮਜੀਤ ਦਾ ਫੋਨ ਹੋ ਗਿਆ ਸੀ ਖਰਾਬ। ਕਿਹੜੀ?
ਆਹ ਵੇ, ਇਹ ਚੀਜ਼, ਇਹ ਵੀ ਚੀਜ਼ ਸੋਹਣੀ ਹੁੰਦੀ ਹੈ।
ਹੂੰ ਹੂੰ
ਇਹ ਚੀਜ਼
ਵੇਖਦੇ ਆ ਕਿਹੜੀ ਜੁੱਤੀ ਪਸੰਦ ਆਉਂਦੀ ਆ ਤੇ ਕਿਹੜੀ ਨਹੀਂ। ਕਿਹੜੀ ਜੁੱਤੀ ਆਪਾਂ ਲੈ ਕੇ ਚੱਲਦੇ ਆ ਘਰ। ਸਵੇਰ ਦਾ ਹੀ ਵਲੌਗ ਜਿਹੜਾ ਉਹ ਕੰਟੀਨਿਊ ਨਹੀਂ ਕੀਤਾ ਤੇ ਹੁਣ ਅਸੀਂ ਕਰਨ ਲੱਗੇ। ਗੈਸਟ ਗੁਸਟ ਵਗੈਰਾ ਤੋਰ ਕੇ ਹੁਣ ਇਹ ਜੁੱਤੀ ਲੈਣ ਆਏ ਆ। ਨਹੀਂ ਆਉਣੀ ਪਸੰਦ ਕੋਈ ਫਿਰ ਚਾਂਸ ਹੈ ਨਹੀਂ ਆ।
ਮੈਂ ਵੇਖ। ਨੋ।
ਇਹ 'ਚ ਵੀ ਸ਼ੇਪ ਮਿਲ ਗਿਆ ਲੈ ਜਾ ਜਾ।
ਨਹੀਂ, ਆ ਉੱਪਰਲੀ ਚੀਜ਼ ਤੇ ਵਧੀਆ ਵਾ ਪਰ।
ਸੋਹਣੀ ਆ ਜੁੱਤੀ, ਸੋਹਣੀ ਆ।
ਇਹ ਚ ਵੀ ਸ਼ੇਪ ਵੀ ਹੈਗੀ ਜੀ, ਦਿਖਾਵਾਂ ਵੀ ਸ਼ੇਪ? ਪਰ ਹਰ ਚੀਜ਼ ਸੋਹਣੀ ਸਗੋਂ, ਅੰਗੂਠਾ ਬੜੀ ਸੋਹਣੀ ਹੈਗੀ।
ਨਹੀਂ ਨਹੀਂ, ਵੀ ਸ਼ੇਪ ਨਹੀਂ ਲੈਣੀ ਹੁਣ ਬਸ।
ਸੋਹਣੀ ਆ। ਚਲੋ ਜੀ, ਜੁੱਤੀ ਸਿਲੈਕਟ ਕਰ ਲਈਏ, ਫਿਰ ਕਰਦੇ ਹਾਂ ਵਲੌਗ ਕੰਟੀਨਿਊ।
ਇਹਦੇ ਚ ਇਦਾਂ ਦੇ ਇਹਦੇ ਵਿੱਚ ਹੋਰ ਕੋਈ ਡਿਜ਼ਾਈਨ?
ਗਾਇਸ, ਚੰਗੀ ਬਾਰਿਸ਼ ਹੋਣ ਡਈ ਵੇਖੋ। ਸਵੇਰ ਦਾ ਮਾਰਨਿੰਗ ਦਾ ਟਾਈਮ ਹੈ ਤੇ ਬਾਰਿਸ਼ ਹੀ ਬਾਰਿਸ਼ ਹੋਈ ਪਈ ਹੈ। ਪੂਰੀ ਗੱਲਬਾਤ ਆ।
ਨਾ ਤੂੰ ਗੱਲਬਾਤ ਕੁੜੇ।
ਗੁੱਡ ਮਾਰਨਿੰਗ ਸਾਰਿਆਂ ਨੂੰ, welcome back to my YouTube channel ਜਿਸ ਦਾ ਨਾਮ ਹੈ ਮਿਸਟਰ ਮਿਸਿਸ ਮੱਲੀ। ਤੇ ਵਲੌਗ ਦੀ ਕਰ ਰਹੇ ਹਾਂ ਸਟਾਰਟਿੰਗ ਬਾਰਿਸ਼ ਦੇ ਵਿੱਚ।
ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬਾਰਿਸ਼ ਦੇਖ ਕੱਖ ਨਹੀਂ ਰਿਹਾ,
ਤੇ ਅੰਕਲ ਨੇ ਚੰਗੇ ਪਾਈ ਉੱਤੇ ਟੋਪੀ।
ਦੇਖ ਕੱਖ ਨਹੀਂ ਰਿਹਾ ਗਾੜੀ।
ਤੇ ਆਪਾਂ ਵੀ ਬਾਰਿਸ਼ ਦੇ ਵਿੱਚ ਹੀ ਜਾ ਰਹੇ ਹਾਂ, ਡਿਊਟੀ ਤੇ ਛੱਡਣ ਜਾ ਰਹੇ ਮੈਨੂੰ।
ਹਾਲਾਤ ਬੜੇ, ਹਾਲਾਤ ਬਹੁਤ ਨਾਜ਼ੁਕ ਨੇ, ਆਊਟ ਆਫ ਕੰਟਰੋਲ ਹੋ ਚੁੱਕੀ ਹੈ। ਤੇ
ਉਹ ਅੰਕਲ ਦੁੱਧ ਲੈ ਕੇ ਜਾ ਰਿਹਾ ਹੈ।
ਲੈ ਦੱਸ ਉਹਨੇ ਕਿਹੜਾ ਕਰ
ਅੰਕਲ ਤੂੰ ਤੇ ਬਹਿ ਜਾ ਮੀਂਹ ਦੇ ਵਿੱਚ, ਤੈਨੂੰ ਕਿਹੜਾ ਕੋਈ ਵਕਤ ਪਿਆ ਵਾ।
ਜੇ ਪਿਆ ਤਾਂ ਉੱਥੇ ਖੜਨਾ ਨੀ, ਉੱਥੇ ਸਾਂਭਣਾ ਨਹੀਂ। ਬਾਕੀ ਇਹ ਆ ਵੀ ਮੀਂਹ ਵੱਧਦਾ ਹੀ ਜਾ ਰਿਹਾ ਵਾ, ਜਿਉਂ ਜਿਉਂ ਅਸੀਂ ਆਪਣੀ ਮੰਜ਼ਿਲ ਦੇ ਨੇੜੇ ਜਾ ਰਹੇ ਆ ਤੇ ਉਹ ਜਿਉਂ ਤਿਉਂ ਤਿਉਂ ਕਠਿਨਾਈਆਂ ਵੱਧਦੀਆਂ ਜਾ ਰਹੀਆਂ ਨੇ, ਤੇ ਇਸ ਕਰਕੇ ਬਹੁਤ ਹੀ ਜ਼ਿਆਦਾ ਨਾਜ਼ੁਕ ਸਥਿਤੀ ਬਣ ਚੁੱਕੀ ਆ।
ਤੁਹਾਨੂੰ ਕਿੰਨੇ ਕਿਹਾ ਸੀ ਸਕੂਟੀ ਤੇ ਆਓ? ਤੁਹਾਨੂੰ ਆਪਣੀ ਕੰਡੀਸ਼ਨ ਵਿਖਾਉਂਦੇ ਆ, ਵੇਖੋ ਛਤੜੀ ਚੈੱਕ ਕਰੋ ਵਿਊ ਸਾਡਾ।
ਹਾਲਾਤ ਕਿੰਨੇ ਆਊਟ ਆਫ ਕੰਟਰੋਲ ਆ।
ਵੇਖੋ ਸਾਡੇ ਜਾਣ ਦਾ ਸਟਾਈਲ, ਮਜ਼ਾ ਹੀ ਬੜਾ ਆਉਂਦਿਆ ਵਾ। ਤੇ ਚਲੋ ਚੱਲਦੇ ਆਂ।
ਹਾਂ, ਕੀ ਕਰਨੀ ਆ?
ਮੈਂ ਭਰਨੀ ਜਲਦੀ ਜਲਦੀ ਬੋਤਲਾਂ ਤੇ ਕਿਉਂਕਿ ਜਾਣਾ।
ਕਿਉਂ? ਅੱਧੀ ਰਾਤ ਆ ਤੇ ਚੁੱਕੀ ਲੈ ਪਈ ਨੇ ਅੱਧੀ ਰਾਤ।
ਕੋਈ ਹੱਥ ਨਹੀਂ ਚੁੱਕੀ। ਸਵੇਰੇ ਵਲੌਗ ਅਸੀਂ ਸਟਾਰਟ ਕੀਤਾ ਸੀ, ਬਾਅਦ ਚ ਕੰਟੀਨਿਊ ਨਹੀਂ ਹੋਇਆ ਤੇ ਘਰ ਆ ਗਏ। ਤੇ ਬਾਅਦ ਵਿੱਚ ਸਾਡੀ ਏਸੀ ਦੀ ਥੋੜੀ ਜਿਹੀ ਪ੍ਰੋਬਲਮ, ਸਾਡਾ ਏਸੀ ਏਸੀ ਦੀ ਤਾਰ ਜੀ ਖਰਾਬ ਹੋ ਗਈ ਹੈ ਨਾ, ਜਿਹੜਾ ਉਹ ਸਵਿਚ ਹੁੰਦਾ ਤਾਂ ਠਾਂ ਕਰਨ ਵਾਲਾ।
ਹੂੰ।
ਰਾਤ ਵੀ ਬੜੀ ਔਖੀ ਕੱਢੀ ਆਪਾਂ। ਤੇ ਸਵੇਰੇ ਇੰਨੀ ਕੁ ਜ਼ਿਆਦਾ ਬਾਰਿਸ਼ ਹੋਈ ਤੇ ਹੁਣ ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਗਰਮੀ ਆ। ਤੇ ਹੁਣ ਤੁਸੀਂ ਸੋਚਦੇ ਹੋਗੇ ਤਿਆਰ ਹੋ ਕੇ ਕਿੱਥੇ ਚੱਲੇ ਆ, ਤੇ ਮੇਰੇ ਬ੍ਰਦਰ ਨੇ ਜਾਣਾ ਵਾ ਬਾਹਰ, ਮਤਲਬ ਬਾਹਰ ਹੀ ਪਹਿਲਾਂ ਉਹ ਉਹ ਇੱਥੇ ਆਇਆ ਸੀ ਤੇ ਹੁਣ ਉਹਨੂੰ ਫੇਰ ਵਾਪਸ ਛੱਡਣ ਚੱਲੇ ਵੀ ਚੱਲ ਭੱਜ ਜਾ, ਬੜਾ ਚਿਰ ਰਹਿ ਲਿਆ। ਤੇ ਮੇਰੀ ਅੱਜ ਮੀਟਿੰਗ ਸੀ ਤੇ ਮੈਨੂੰ ਮੀਟਿੰਗ ਕਰਕੇ ਛੁੱਟੀ ਨਹੀਂ ਮਿਲੀ। ਸਵੇਰ ਸਵਖਤੇ ਉਹਦੀ ਫਲਾਈਟ ਆ ਤੇ ਉਹਨੇ ਵੀ ਜਿੱਦ ਫੜੀ ਆ ਵੀ ਮਿਲ ਕੇ ਜਾ, ਮਿਲ ਕੇ ਜਾ। ਤੇ ਮੈਂ ਕਿਹਾ ਨਾਲ ਉਹਨੂੰ ਮੈਂ ਦੇ ਆਉਣੀ ਰੱਖੜੀ ਤੇ ਨਾਲ ਮੈਨੂੰ ਮਿਲਣ ਨਾਲ ਲੈ ਜਾਊਗਾ ਆਪੇ ਮੰਨ ਲੂ। ਅਸੀਂ ਪਹੁੰਚ ਗਏ ਹਾਂ ਜੀ ਪੈਟਰੋਲ ਪੰਪ ਤੇ ਤੇ ਰਬਾਬ ਕੌਰ ਮੇਰੇ ਕੋਲ ਬੈਠੀ ਹੈ। ਰਬਾਬ, ਸਤਿ ਸ਼੍ਰੀ ਅਕਾਲ ਕਰੋ। ਤੇ ਆਪਾਂ ਇੱਥੋਂ ਪੈਟਰੋਲ ਪੈਟਰੋਲ ਪਵਾ ਲਈਏ ਕਿ ਡੀਜ਼ਲ ਪੈਟਰੋਲ? ਕੀ ਪਾਉਣਾ ਮੱਲੀ ਸਾਹਿਬ?
ਡੀਜ਼ਲ।
ਪੈਟਰੋਲ ਡੀਜ਼ਲ ਪਵਾ ਕੇ ਤੇ ਅਸੀਂ ਚੱਲੀਏ ਤੇ ਫਿਰ ਜਾ ਕੇ ਵਲੌਗ ਕਰਦੇ ਕੰਟੀਨਿਊ। ਇੱਕ ਵੇਲੇ ਜਾਣਾ ਜਿਹੜਾ ਜ਼ਿਆਦਾ ਮੈਨੂੰ ਲੱਗਦਾ ਬੈਸਟ ਆ, ਹਨਾ?
ਮੱਲਿਆਂ ਵੱਲ ਵੇਖ ਲਾ।
ਹੂੰ।
ਤੇ ਪਤਾ ਨਹੀਂ ਹੁਣ ਇੰਨਾ ਟਾਈਮ ਹੋ ਗਿਆ ਕਿਤੇ ਰੱਖੜੀ ਵੀ ਮਿਲਦੀ ਕਿ ਨਹੀਂ ਮਿਲਦੀ। ਚੱਲ ਮੈਂ ਕਿਹਾ ਵਿਚਾਰਾ ਨਾਲ ਲੈ ਜਾਊਗਾ। ਤੇ ਆਪਾਂ ਲਾਗੇ ਹੀ ਵੈਸੇ ਪਹੁੰਚ ਚੱਲੇ ਆ।
ਮੱਲੀ ਸਾਹਿਬ, ਕੁਝ ਫਰਮਾਇਆ ਕਰੋ, ਕੁਝ ਬੋਲਿਆ ਕਰੋ, ਬੜੇ ਚੁੱਪ ਚੁੱਪ ਰਹਿੰਦੇ ਜੀ।
ਅੱਧੀ ਰਾਤ ਹੁਣ ਕੀ ਕਰਨਾ?
ਅੱਧੀ ਰਾਤ ਕੀ ਬੋਲੀਏ, ਥੱਕ।
ਸਰ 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 ਬੋਲੀ ਜਾ, ਸਾਰੀ ਦਿਹਾੜੀ ਤੇ ਲੱਕ ਰਹਿ ਜਾਂਦਾ ਝੋਨਿਆਂ 'ਚ।
ਉਹ ਵੀ ਕੰਮ ਜ਼ਰੂਰੀ ਹੋਏ ਨਾ ਫਿਰ, ਉਹ ਵੀ ਕਰਨੇ ਹੀ ਪੈਣੇ ਆ।
ਸਾਰੀ ਦਿਹਾੜੀ ਤਾਂ ਲੰਘ ਜਾਂਦੀ।
ਜੇ ਉਦੋਂ ਨਾ ਝੋਨੇ ਜੇ ਅੱਧੇ ਟਾਈਮ ਨਾਲ ਚੱਲ ਜਾਂਦੇ ਤਾਂ ਹੁਣ ਹਲਵਾਈ ਬਣਨਾ ਸੀ
ਦੁੱਧ ਵੀ ਤਾਂ ਖੜਨਾ ਵੀ ਨਹੀਂ, ਦੁੱਧ ਤੇ ਸਾਢੇ ਸੱਤ ਹੁੰਦਾ।
ਕੰਮ ਬੜੇ ਹੁੰਦੇ ਨਾ ਫਿਰ ਇਸ ਵੇਲੇ, ਬਿਜ਼ੀ ਲਾਈਫ ਆ ਆਪਣੀ, ਬਿਜ਼ੀ ਪਰਸਨ ਆ, ਵਿਹਲੇ ਨਹੀਂ ਹੈਗੇ ਆਪਾਂ ਹਨਾ।
ਦੁੱਧ ਵਾਲਾ ਵੀ ਆਉਂਦਾ ਨਾ ਸਵਾ ਸੱਤ ਵਜੇ।
ਉਹ ਤਾਂ ਗੱਲ ਸਹੀ ਹੈ, ਪਰ ਇਹ ਵੀ ਕੰਮ ਹੁਣ ਜ਼ਰੂਰੀ ਸੀ, ਆਖਣ ਡਿਆ ਸੀ, ਨਾ ਫੋਨ ਕਰਦੇ ਤੇ ਫਿਰ ਉੱਥੇ ਨਹੀਂ ਜਾਣਾ।
ਤੇ ਚਲੋ ਹੁਣ ਵੇਖਦੇ ਆ ਇੱਥੋਂ ਕਿਤੋਂ ਜੇ ਮਿਲਦੀ ਆ ਰੱਖੜੀ ਤੇ ਫਿਰ ਕਰਦੇ ਵਲੌਗ ਕੰਟੀਨਿਊ, ਵੇਖਦੇ ਆ ਕੀ ਬਣਦਾ ਵਾ। ਤੇ ਚਲੋ ਚੱਲੀਏ।
ਮਾਮੂ ਆ ਵੀ।
ਕੀ ਕਰਦਾ ਮਾਮੂ?
ਕੀ ਕਹਿੰਦਾ?
ਰਬਾਬ, ਮਾਮੂ ਕੀ ਕਰਦਾ?
ਦੇਖਦਾ।
ਆਦੀ ਦੇਖਦਾ ਏ। ਕੀ ਕਰਦਾ ਮਾਮੂ? ਹੈਲੋ। ਹੈ
ਦੇਖਦਾ ਮਾਮੂ ਹੀ ਨਵਾਂ ਨਵਾਂ ਮਾਮੂ ਹਨਾ।
ਮਾਮੂ
ਆਂਦੀ ਤੇ ਰਹੀ ਆ, ਮੈਂ ਪੁੱਛਦੀ ਵੀ
ਕਿ ਮੁੰਡੇ ਨੂੰ ਮਿਲਣਾ ਹੈ।
ਆਹੋ, ਮਗਰੋਂ ਆ ਜਾਂਦੇ, ਮਗਰੋਂ ਚੱਲ ਜਾਂਦੇ।
ਰਹੀ ਆ ਵੀ ਤੂੰ ਆਇਆ ਨਹੀਂ ਆਇਆ, ਮੈਂ ਆਉਂਦੀ ਰਹੀ, ਮੈਂ ਪੁੱਛਣਾ ਤੇ ਆਖਣਾ ਉਹ ਤੇ ਆਉਂਦਿਆਂ ਚੱਲ ਵੀ ਗਿਆ, ਚੱਲ ਵੀ ਗਿਆ,
ਹੂੰ।
ਰਬਾਬ, ਮਾਮੂ ਨੂੰ ਬਾਏ ਕਰੋ।
ਨਾ ਆਇਆ ਗਿਆ ਨਾ ਜਾਇਆ ਗਿਆ। ਇੱਧਰ
ਬਾਏ ਬਾਏ ਬਾਏ, ਟਾਟਾ।
ਮਾਮੂ ਨੂੰ ਬਾਏ। ਕੋਈ ਨੀ ਆਉਂਦੀ ਮੰਮੀ ਫਿਰ ਹੁਣ ਮੈਨੂੰ ਆਵੇ ਕਿੱਦਾਂ ਹੋਇਆ ਵਾ, ਥੋੜਾ ਕੁ ਝਾੜ ਜਿਹਾ ਹੋਇਆ, ਆਉਣਾ ਹੀ ਪੈਣਾ।
ਕਦੋਂ ਆਏਗਾ ਤਾਂ ਕੋਈ ਲੱਭਦਾ ਨਹੀਂ ਮੰਮੀ।
ਝੋਨਾ ਲਾਉਣ ਡਏ ਆ।
ਮਿਲਦੀ ਵਾਲੀ ਵੀਡੀਓ ਬਣ ਕੇ ਫੋਨ ਫਾਨ ਕਰਿਆ ਕਰ, ਤੇਰਾ ਬੱਚੜੀਆਂ ਬੜੀਆਂ ਨਾਲੇ ਉੱਥੇ ਜਾ ਕੇ ਬਾਅਦ ਫੋਨ ਕਰਦਾ। ਨਹੀਂ, ਇਹਦਾ ਇਹੀ ਕੰਮ ਆ, ਫੋਨ ਨਹੀਂ ਕਰਨਾ
ਕੋਈ ਨੀ, ਮੇਰੇ ਕੋਲ ਤਾਂ ਨੰਬਰ ਹੈਗਾ, ਮੈਂ ਮੈਸੇਜ ਹੀ ਕਰਿਆ ਕਰ।
ਇਹਨੂੰ। ਸਹੀ ਗੱਲ ਆ, ਇਹਨੂੰ ਫੋਨ ਉਹ ਨਹੀਂ, ਪਰ ਜਦੋਂ ਉਹ ਏਦਾਂ ਕਰਦਾ ਹੀ ਮੈਨੂੰ ਫੋਨ, ਮੈਂ ਉਹਦੇ ਨਾਲ ਗੱਲ ਹੀ ਕਰਦੀ, ਉਹ ਫੋਨ ਕਰਦਾ।
ਇਹ ਗੱਲ ਨਹੀਂ ਕਰਦੀ, ਉਹ ਵਿਚਾਰਾ ਕਰਦਾ, ਇਹ ਗੱਲ ਨਹੀਂ ਕਰਦੀ। ਅੱਗੇ ਆਂਦੇ ਇਹਨੇ ਟੁੱਟਾ ਨਹੀਂ ਤੇ ਆਹ ਬਣ ਗਿਆ ਏ।
ਨਹੀਂ ਨਹੀਂ, ਟੁੱਟਾ ਕਦੋਂ? ਇਹ ਸਾਰਾ ਬਣ ਗਿਆ ਵਾ।
ਹਾਂ, ਮੈਂ ਆਈ ਨੀ, ਬੜੀ ਛੇਤੀ ਆਈ।
ਇਹ ਡਬਲ ਹੋ ਗਿਆ।
ਆਂਦੇ ਨਾ ਉਦੋਂ ਤਾਰਾਗੜ੍ਹ ਤੋਂ ਅੱਗੇ ਅੱਗੇ ਬਹੁਤ ਖਰਾਬ ਰਾਹ ਵਾ ਤੇ ਚੰਗੀ ਗੱਲ ਆ,
ਉਦੋਂ ਹੈਗਾ ਇਹ ਖਰਾਬ।
ਮੱਲੀ ਸਾਹਿਬ ਕਰਦੇ ਪਏ ਡਰਾਈਵਿੰਗ।
ਵਧੀਆ ਵਾ। ਉਧਰ ਆਮ ਨਾਲ ਹੀ ਆ ਵੀ ਆ ਵੀ ਗਿਆ ਪੁਲ।
ਉਹੀ ਨਾ, ਇੱਥੋਂ ਝੱਟ ਚੱਲ ਜਾਣਾ ਨਾ।
ਬਹੁਤ ਵਧੀਆ ਬਣ ਗਿਆ ਨਾ।
ਅਜੇ ਅਸੀਂ ਅਜੇ ਅਸੀਂ ਅੱਧ ਚ ਹੋਣਾ ਸੀ ਤੇ ਅੱਗੇ ਜਾਂਦੇ ਹੋਣੇ।
ਆ ਲਾ ਦੋ ਪੁੱਤ। ਮਾਮੂ ਨੂੰ ਮਿਲ ਆਏ ਜੇ? ਮਾਮੂ ਨੂੰ ਮਿਲ ਕੇ ਆਏ ਜੇ? ਕੀ ਕਹਿੰਦਾ ਹੈ ਮਾਮੂ? ਮਾਮੂ ਨੂੰ ਮਿਲ ਕੇ ਬੜੀ ਖੁਸ਼ ਹੋਈ।
ਕੁੱਟਦਾ ਹੈ ਮਾਮੂ, ਕੁੱਟਦਾ ਥੋੜੀ ਹੈ ਮਾਮੂ।
ਫਲੈਂਗ ਕਿਸਾਂ ਕਰ ਕਰਕੇ ਆਈ।
ਬਾਬ ਸੌਣ ਡਿਆ ਏ।
ਨੇ
ਬਾਬਾ ਨੀਂਦ ਨੀ ਆਈ?
ਤੇ ਬਾਕੀ ਗਈ ਏ।
ਕਿੱਦਾਂ?
ਹਾਂ, ਅੱਜ ਤੱਕ ਚੱਪਦੇ ਆ,
ਬਾਬ ਤੇ
ਤੇ ਲੱਭਦੇ ਆ, ਹਾਏ ਅੱਜ ਤੱਕ ਜੱਪਦੇ ਆ,
ਓਏ। ਕਿੱਦਾਂ?
ਜੱਪਦੇ ਆ।